ਸਤਨਾਮ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹੱਲਾ ਪੰਜਵਾਂ ਮੋਹਿ ਮਸਕੀਨ ਪ੍ਰਭ ਨਾਮੇ ਆਧਾਰ ਖਾਟਣ ਕੋ ਹਰ ਹਰ ਰੋਜਗਾਰ ਸੰਚਣ ਕੋ ਹਰ ਏਕੋ ਨਾਮ ਹਲਤ ਪਲ ਤਾ ਕਿਆ ਆਵੈ ਕਾਮ ਨਾਮ ਰਤੇ ਪ੍ਰਭ ਰੰਗਿ ਆਪਾਰ ਸਾਧ ਗਾਵੈ ਗੁਣ ਏਕ ਓੰਕਾਰ ਰਹਾਉ ਸਾਧ ਕੀ ਸੋ ਬਾਯਤ ਮਸਕੀਨੀ ਸੰਤ ਬੜਾਈ ਹਰ ਜਸੀਨ ਚੀਨੀ ਅਨਦ ਸੰਤਨ ਕੈ ਅਪਕਤ ਗੋਵਿੰਦ ਸੂਖ ਸੰਤਨ ਕੈ ਬਿਨਸੀ ਚਿੰਦ ਜਹ ਸਾਧ ਸੰਤਨ ਹੋਵੈ ਇਕਤਰ ਤੈ ਹਰ ਜਸ ਗਾਵੇ ਨਾਦ ਕਵਿਤ ਸਾਧ ਸਭਾ ਮੇ ਅਨਦ ਬਿਸਰਾਮ ਹਉ ਸੰਗ ਸੋ ਪਾਏ ਜਿਸ ਮਸਤਕ ਕਰਾਮ ਦੋਇ ਕਰ ਜੋੜ ਕਰੀ ਅਰਦਾਸ ਚਰਨ ਪਖਾਰ ਕਹਾ ਗੁਣਤਾਸ ਪ੍ਰਭ ਦਿਆਲ ਕਿਰਪਾਲ ਹਜੂਰ ਨਾਨਕ ਜੀ ਵੈ ਸੰਤਾਂ ਤੂਰ ਦੋਇ ਕਰ ਜੋੜ ਕਰੀ ਅਰਦਾਸ ਚਰਨ ਪਖਾਰ ਕਹਾ ਗੁਣਤਾਸ ਪ੍ਰਭ ਦਿਆਲ ਕਿਰਪਾਲ ਹਜੂਰ ਨਾਨਕ ਜੀ ਵੈ ਸੰਤਾਂ ਤੋਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨਾਂ ਅੱਜ ਦੇ ਪਵਿੱਤਰ ਹੁਕਮਾ ਨੇ ਜਿਸੇ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਸਾਬ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਜੀ ਦੇ ਤਨਾਸਰੀ ਰਾਗ ਵਿੱਚ ਉਚਾਰਨ ਕੀਤੇ ਹੋਏ ਹਨ ਗੁਰੂ ਸਾਹਿਬ ਜੀ ਫਰਮਾਨ ਕਰ ਰਹੇ ਨੇ ਹੈ ਭਾਈ ਸੰਤ ਜਨ ਪ੍ਰਮਾਤਮਾ ਦੇ ਨਾਮ ਵਿੱਚ ਮਸਤ ਹੋ ਕੇ ਬੇਅੰਤ ਪ੍ਰਭੂ ਦੇ ਪ੍ਰੇਮ ਵਿੱਚ ਜੁੜ ਕੇ ਇੱਕ ਨਿਰੰਕਾਰ ਦੇ ਗੁਣ ਗਾਉਂਦੇ ਰਹਿੰਦੇ ਹਨ ਠਹਿਰਾਓ ਏ ਭਾਈ ਮੈਨੂੰ ਆ지ਜ ਨੂੰ ਪ੍ਰਮਾਤਮਾ ਦਾ ਨਾਮ ਹੀ ਆਸਰਾ ਹੈ ਮੇਰੇ ਵਾਸਤੇ ਖੱਟਣ ਕਮਾਣ ਲਈ ਪ੍ਰਮਾਤਮਾ ਦਾ ਨਾਮ ਹੀ ਰੋਜੀ ਹੈ ਮੇਰੇ ਵਾਸਤੇ ਇਕੱਠਾ ਕਰਨ ਲਈ ਵੀ ਪ੍ਰਮਾਤਮਾ ਦਾ ਨਾਮ ਹੀ ਹੈ ਜਿਹੜਾ ਮਨੁੱਖ ਹਰ ਨਾਮ ਧਾਰਨ ਇਕੱਠਾ ਕਰਦਾ ਹੈ ਇਸ ਲੋਕ ਤੇ ਪ੍ਰਲੋਕ ਵਿੱਚ ਉਸ ਤੇ ਕੰਮ ਆਉਂਦਾ ਹੈ ਇਹ ਭਾਈ ਬਹੁਤ ਨਿਮਰਤਾ ਸੁਭਾਅ ਸੰਤ ਦੀ ਸੋਭਾ ਦਾ ਮੂਲ ਹੈ ਪ੍ਰਮਾਤਮਾ ਦੀ ਸਿਫਤਸਾਲਾ ਕਰਨੇ ਹੀ ਸੰਤ ਦੀ ਵਡਿਆਈ ਦਾ ਕਾਰਨ ਹੈ ਪਰਮਾਤਮਾ ਦੀ ਭਗਤੀ ਸਮਝਣਾ ਦੇ ਹਿਰਦੇ ਵਿੱਚ ਆਨੰਦ ਪੈਦਾ ਕਰਦੀ ਹੈ ਕਲਤੀ ਦੀ ਬਰਕਤ ਨਾਲ ਸੰਤ ਜਨਾਂ ਦੇ ਹਿਰਦੇ ਵਿੱਚ ਸੁੱਖ ਬਣਿਆ ਰਹਿੰਦਾ ਹੈ ਉਹਨਾਂ ਦੇ ਅੰਦਰੋਂ ਚਿੰਤਾ ਨਾਸ ਹੋ ਜਾਂਦੀ ਹੈ ਇਹ ਭਾਈ ਸਾਧ ਸੰਤ ਜਿੱਥੇ ਵੀ ਇਕੱਠੇ ਹੁੰਦੇ ਹਨ ਉੱਥੇ ਉਹ ਸਾਜ ਵਰਤ ਕੇ ਬਾਣੀ ਪੜ੍ਹ ਕੇ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਹੀ ਗਾਉਂਦੇ ਹਨ हे भाई संतों दी संगत विच बैठियां आत्मिक आनंद प्राप्त हुंदा है शांति हासिल हुंदी है पर ओना दी संगत ओही मनुख प्राप्त करदा है जिस ते मथे उत्ते बख्शीश दा लेख लिखिया होवे हे भाई मैं अपने दोमे हाथ जोड़के अरदास करदा के मैं संत जणा दे चरण तो ठोके गुना दे खजाने परमात्मा दा नाम उचारदा रहां ਹੇ ਭਾਈ ਨਾਨਕ ਉਹਨਾਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਤੋਂ ਆਤਮਿਕ ਜੀਵਨ ਪ੍ਰਾਪਤ ਕਰਦਾ ਹੈ ਜਿਹੜੇ ਦਇਆਲ ਕਿਰਪਾਲ ਪ੍ਰਭੂ ਦੀ ਹਜ਼ੂਰੀ ਵਿੱਚ ਸਦਾ ਟਿਕੇ ਰਹਿੰਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ This is today's hukumnama from Sri Darbar Sahib Amritsar attested by our fifth guru Guru Arjan Dev ji under heading Tanasri Fifth Mahal Guru Sahib ji say that I am meek and poor The name of God is my only sport. The name of the Lord Har Har is my occupation and earnings. I gather only the Lord's name. It is useful in both this world and the next. Imbued with the love of the Lord God's infinite name, the holy saints sing the glorious praises of the one Lord, the formless Lord. Pause. The glory of the Holy Saints comes from their total humility. The Saints realize that their greatness rests in the praises of the Lord, meditating on the Lord of the universe. The Saints are in bliss, the Saints find peace, and their anxieties are dispelled. Wherever the Holy Saints gather, where they sing the praises of the Lord in music and poetry, in the society of the saints, there is bliss and peace. They alone obtain this society upon whose poor heads such destiny is written. With my palms pressed together, I offer my prayer. I wash their feet and chant the praises of the Lord. the trayer of virtue or god merciful and compassionate let me remain in your presence nanak lives in the dust of the saints wahiguru ji ka khalsa wahiguru ji ki fate